ਅ, ਮੈਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ, ਤਰਨਤਾਰਨ ਵਾਸੀਆਂ ਦਾ, ਮੈਂ ਆਪਣੀ ਇੰਟਾਇਰ ਲੀਡਰਸ਼ਿਪ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਅੱਜ ਸਾਰਿਆਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਮੇਰੀ ਮੈਨੂੰ ਸਪੋਰਟ ਕਰਦਿਆਂ ਹੋਇਆਂ ਮੈਨੂੰ ਮੇਰੇ ਇੱਥੇ ਪੇਪਰਸ ਨੋਮੀਨੇਟ ਫਾਈਲ ਫਾਈਲ ਕੀਤੇ ਸੀ।
ਸਰ, ਅ, ਕਿਸ ਤਰੀਕੇ ਨਾਲ ਲੱਗਦਾ ਮੁਕਾਬਲਾ? ਤੁਸੀਂ ਫਿਰ ਕਿਸ ਤਰ੍ਹਾਂ ਦੇਖਦੇ ਹੋ ਕਿ ਸਾਰੀਆਂ ਚਾਰ ਪੰਜ ਪਾਰਟੀਆਂ ਇਸ ਵੇਲੇ ਚੋਣ ਮੈਦਾਨ 'ਚ ਨੇ ਤੁਹਾਡੇ ਸਮੇਤ, ਕਿਸ ਤਰ੍ਹਾਂ ਕਿਸ ਨਾਲ ਮੁਕਾਬਲਾ ਦੇਖਦੇ ਹੋ?
ਦੇਖੋ ਜੀ, ਕੋਈ ਗੱਲ ਨਹੀਂ, ਅ, ਮੁਕਾਬਲਾ ਤਾਂ ਹੁੰਦਾ ਹੀ ਹੈ ਸਰਕਾਰ ਦੇ ਵਿਰੁੱਧ, ਲੇਕਿਨ ਅਸੀਂ ਦਿਲੋਂ ਆਪਣੀ ਪੂਰੀ ਜਾਨ ਲਾਵਾਂਗੇ, ਕੱਲੇ ਕੱਲੇ ਵਿਅਕਤੀ ਦੇ ਅੱਗੇ ਆ ਕੇ ਹੱਥ ਜੋੜ ਕੇ ਆਪਣੀ ਝੋਲੀ ਅੱਡ ਕੇ ਅਸੀਂ ਵੋਟ ਮੰਗਾਂਗੇ।
ਸਾਰੇ ਸਾਰਿਆਂ ਨੂੰ ਪਹਿਲੇ ਤੇ ਮੈਂ ਤਰਨਤਾਰਨ ਅਸੈਂਬਲੀ ਹਲਕੇ ਦੇ ਹਰ ਪਿੰਡ ਚੋਂ ਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੇ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ, ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਹਾਂ। ਨਿਰੇ ਅਸੀਂ ਥੈਂਕਫੁਲ ਨਹੀਂ ਕਾਂਗਰਸ ਵਾਲੇ, ਸਮੁੱਚਾ ਪੰਜਾਬ ਥੈਂਕਫੁਲ, ਕਿਉਂਕਿ ਸਾਰਾ ਪੰਜਾਬ ਇਹ ਚਾਹੁੰਦਾ ਹੈ ਕਿ ਸਾਡੇ ਨੌਜਵਾਨ ਬੱਚਿਆਂ ਦੀ, ਉਹਨਾਂ ਦੀ ਆਪਣੀ ਜ਼ਿੰਦਗੀ, ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ, ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ। ਨੰਬਰ ਇੱਕ ਇਸ ਟਾਈਮ ਪੰਜਾਬ ਦੇ ਵਿੱਚ ਜੇ ਕੋਈ ਮੁੱਦਾ ਹੈ, ਜੇ ਕੋਈ ਇਸ਼ੂ ਹੈ, ਤੇ ਫੰਡਾਮੈਂਟਲ ਲਾਈਫ ਦਾ ਹੈ, ਥ੍ਰੈਟ ਟੂ the life. ਬਦਕਿਸਮਤੀ ਦੇ ਨਾਲ ਪੰਜਾਬ ਦੇ ਵੇਖੋ ਗੱਲ ਇਸ ਤਰ੍ਹਾਂ, ਅੱਜ ਤਰਨਤਾਰਨ ਦੇ ਲੋਕਾਂ ਨੇ ਮੈਂ ਸਮਝਦਾ ਤੈਅ ਕਰਨਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ, ਲਾਅ ਮੇਕਰਸ ਕਿ ਲਾਅ ਬ੍ਰੇਕਰਸ। ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ, ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਹੈ। ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਹੈ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ ਆਪਣਿਆਂ ਨੂੰ ਮਹਿਫੂਜ਼ ਚਾਹੁੰਦੇ ਹੋ। ਆ ਮੈਂ ਵੇਖਿਆ ਤਰਨਤਾਰਨ 'ਚ ਹਰ ਵਿਅਕਤੀ ਦੇ, ਹਰ ਦੁਕਾਨਦਾਰ ਦੇ ਚਿਹਰੇ ਮੋਹਰੇ ਉਤਰੇ, ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ ਉਹਨਾਂ ਦੇ ਫਿਰੌਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ ਕਿ ਸੁਣੋ ਇਹਨਾਂ ਦੇ ਟੈਲੀਫੋਨ। ਵੇਖੋ, ਤੁਹਾਨੂੰ ਪਤਾ ਹੈ ਪੰਦਰਾਂ ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ, ਇਹ ਕਾਂਗਰਸ ਦੀ ਲੀਡਰਸ਼ਿਪ ਹੀ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਭੰਗੜੇ ਤੇ ਗਿੱਧੇ ਪਵਾਏ। ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ, ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ, ਤਰਨਤਾਰਨ ਜ਼ਿਲ੍ਹਾ ਬਣਿਆ, ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ। ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹੁੰਦੇ ਹੋ, ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹੁੰਦੇ ਕੀ ਹੋ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਨਾ ਕਿ ਜਿੱਦਣ ਕਾਂਗਰਸ ਦੀ ਸਰਕਾਰ, ਤੁਸੀਂ ਫਤਵਾ ਦਿੰਦੇ ਹੋ, ਸਾਲ ਬਾਅਦ ਕਾਂਗਰਸ ਦੀ ਸਰਕਾਰ ਆਉਂਦੀ ਹੈ, ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏਗਾ। ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ, ਕਿਸੇ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ। ਅਸੀਂ ਤਗੜੇ ਹੋ ਕੇ ਅਸੀਂ ਤਗੜੇ ਹੋ ਕੇ ਸਮੁੱਚੇ ਇੱਥੇ ਸਾਰੇ ਏਰੀਆ ਦੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਤੁਹਾਡੀਆਂ ਸਾਰਿਆਂ ਦੀਆਂ ਜ਼ਿੰਦਗੀਆਂ ਮਹਿਫੂਜ਼ ਹੋਣਗੀਆਂ।
ਸਾਡੇ ਬਾਜਵਾ ਸਾਹਿਬ ਤੇ ਤਮਾਮ ਲੋਕਲ ਸਾਥੀਗਣ ਪਹੁੰਚੇ। ਸੋ ਬਹੁਤ ਭਰਵਾਂ ਜਿਹੜਾ ਹੈਗਾ ਉਤਸ਼ਾਹ ਮਿਲਿਆ ਲੋਕਾਂ ਦਾ, ਜਿਸ ਪ੍ਰਕਾਰ ਦਾ ਹੁੰਗਾਰਾ ਸੀ ਔਰ ਲੋਕਾਂ ਦੇ ਦੁਕਾਨਾਂ 'ਚ ਖੜਿਆਂ ਦੇ ਚਿਹਰੇ ਇਹ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ, ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ। ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ, ਖਾਮੋਸ਼ ਨੇ, ਲੇਕਿਨ ਜਿਸ ਪ੍ਰਕਾਰ ਉਹਨਾਂ ਦੀਆਂ ਚਿਹਰੇ ਨੇ, ਅੱਖਾਂ 'ਚ ਮੁਸਕਰਾਹਟ ਹੈ, ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ। ਦੂਜੀ ਗੱਲ, ਅੱਜ ਦੇ ਇਸ ਚੁਣਾਵ ਦੇ ਇੱਕ ਸੁਨੇਹਾ ਹੈ। ਹੁਣ ਉਮੀਦਵਾਰ ਹੈ ਚਾਰ ਪੰਜ, ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ। ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ। ਇੱਕ ਤਾਂ ਉਹ ਉਮੀਦਵਾਰ ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਤੇ। ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਹੈ। ਇਹ ਲੋਕਾਂ ਨੇ ਦੇਖਣਾ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ, ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ ਹੋ? ਹਾਲਾਤ ਉਹ ਮਾੜੇ ਹਾਲਾਤ ਤਰਨਤਾਰਨ ਵਾਲੇ ਲੋਕਾਂ ਨੇ ਵੇਖੇ ਵੇ। ਤੋਂ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ, ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਕਨਸਟੀਟਿਊਸ਼ਨ ਆਫ ਇੰਡੀਆ, ਬਾਬਾ ਸਾਹਿਬ ਅੰਬੇਦਕਰ, ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਤਿਰੰਗਾ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ, ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ ਹੈ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ। ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ। ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਉਹਦੇ ਵਿਅਕਤੀਗਤ ਜੀਵਨ ਤੇ, ਔਰ ਜਿਹੜਾ ਮਿੱਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ, ਇੱਕ ਸ਼ਰੀਫ ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ, ਇੱਥੋਂ ਦੇ ਇਸ ਜ਼ਿਲ੍ਹੇ ਦੇ ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ, ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣਾ।
ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ ਹੈ, ਮੁੜ ਵਾਪਸ ਆ ਰਹੀ ਹੈ। ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ, ਕਰਮਚਾਰੀ, ਮੁਲਾਜ਼ਮ। ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ, ਪੰਜਾਬ ਡੁੱਬਦਾ ਜਾ ਰਿਹਾ। ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ। ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਇਹ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ।
ਰਾਜਾ ਜੀ ਇਹਨੂੰ ਰਾਜਾ ਜੀ, ਇਹਨੂੰ ਸਤਾਈ ਦਾ ਸੈਮੀ ਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ?
ਦੇਖੋ, ਸੈਮੀ ਫਾਈਨਲ ਜਿਹੜੀ ਗੱਲ ਹੈ ਉਹਦੇ 'ਚ ਇਹ ਹੈ ਕਿ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਸੱਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੁਣਾਵ ਜਿੱਤ ਲਏ ਆ, ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਆ ਬਾਈ ਇਲੈਕਸ਼ਨ ਬਰਨਾਲਾ ਦਾ। ਇਹਨੂੰ ਇਸ ਤਰ੍ਹਾਂ ਨਹੀਂ, ਪਰ ਹਾਂ ਇੱਥੋਂ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ।
ਯਾਨੀ ਨਬਜ਼ ਜਿਹੜੀ ਲੋਕਾਂ ਦੀ ਉਹ।
ਯੈਸ, ਹੰਡਰਡ ਪਰਸੈਂਟ। ਲੋਕ ਅੱਕ ਗਏ ਯਾਰ, ਕਦੇ ਉਸ ਪਾਰਟੀ 'ਚ, ਕਦੇ ਮੈਂ ਤੱਕੜੀ 'ਚ ਆ ਗਿਆ, ਹੁਣ ਮੈਂ ਝਾੜੂ 'ਚ ਆ ਗਿਆ, ਯਾਰ ਇਹ ਕੋਈ ਗੱਲ ਹੈ? ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਪਈਆਂ ਜਿਹੜੇ ਗੋਲੀ ਮਾਰਦੇ ਨੇ। ਲੋਕ ਅੱਕ ਗਏ ਨੇ। ਮੈਨੂੰ ਤੁਸੀਂ ਜਿਤਾਇਆ ਹੈ, ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ, ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ, ਲੱਭਾਂ ਹੀ ਨਾ, ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ? ਇਲਾਕੇ ਲੋਕ ਸਮਝਦਾਰ ਨੇ, ਲੋਕ ਚਾਹੁੰਦੇ ਨੇ ਇਲਾਕੇ ਦੀ ਤਰੱਕੀ ਕੌਣ ਕਰਾਏਗਾ? ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ 'ਚ ਘੁੰਮੇਗਾ। ਜੇ ਕੋਈ ਗਲੀਆਂ 'ਚ ਹੀ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ? ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜੁਝਾਰੂ ਲੋਕ ਨੇ, ਲੜਾਕੇ ਲੋਕ ਨੇ, ਅਣਖ ਔਰ ਗੈਰਤਮੰਦ ਲੋਕ, ਉਹ ਜ਼ਰੂਰ ਕਾਂਗਰਸ ਹੱਕ ਵਿੱਚ ਫੈਸਲਾ ਲੈਣਗੇ।
Thank you
ਪ੍ਰਚਾਰ ਦੇ ਵਿੱਚ ਅੱਜ ਮੈਂ ਦੇਖਿਆ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਬਹੁਤ ਬੜਾ ਲੋਕਾਂ ਦਾ ਜਨ ਸੈਲਾਬ ਉਮੜ ਕੇ ਆਇਆ।
ਸਰਕਾਰ ਨੂੰ ਭੰਬਲਭੂਸੇ ਚ ਪਾਇਆ, ਇਸ ਕਰਕੇ ਇਹ ਪਾਰਟੀ ਸੱਚੀ ਪਾਰਟੀ ਹੈ, ਸਾਡੀ ਪਾਰਟੀ ਹੈ, ਗਰੀਬਾਂ
ਜੀ।
ਮੈਨੂੰ ਉਮੀਦ ਹੈ ਕਿ ਪਾਰਟੀ ਵੱਡੀ ਜਿੱਤ ਵੱਲ ਵਧ ਰਹੀ।
ਦੀ, ਦਲਿਤਾਂ ਦੀ ਹੈ ਜੀ।
ਕਾਂਗਰਸ ਦੇ ਕੈਂਡੀਡੇਟ ਜਿਹੜੇ ਰਘਬੀਰ ਸਿੰਘ ਜੀ, ਉਹਨਾਂ ਨੇ ਅੱਜ ਕਾਗਜ਼ ਭਰਾਉਣੇ ਨੇ। ਇਸ ਕਰਕੇ ਕਾਂਗਰਸੀ ਵਰਕਰ, ਕਾਂਗਰਸੀ ਲੀਡਰ, ਕਾਂਗਰਸ ਦੇ ਅਹ, ਜਿੰਨੇ ਵੀ ਮਤਲਬ ਹਿਤੈਸ਼ੀ ਨੇ, ਜਿੰਨੇ ਵੀ ਕਾਂਗਰਸ ਨੂੰ ਪਿਆਰ ਕਰਨ ਵਾਲੇ ਨੇ, ਬਲਕਿ ਮੇਰਾ ਖਿਆਲ ਹੈ ਵੀ ਜਿੰਨੇ ਵੀ ਇਸ ਵੇਲੇ ਮੁਲਕ ਦਾ ਭਲਾ ਚਾਹੁੰਦੇ ਨੇ, ਅ, ਹਿੰਦੁਸਤਾਨ ਦਾ ਭਲਾ ਚਾਹੁੰਦੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਉਹ ਸਾਰੇ ਲੋਕ ਇਕੱਠੇ ਹੋਏ ਨੇ। ਆਪ ਦੇਖ ਹੀ ਰਹੇ ਹੋ, ਬਹੁਤ ਅੱਛੀ ਭੀੜ ਹੈ, ਬਹੁਤ ਅੱਛਾ ਇਕੱਠ ਹੈ ਔਰ ਸਾਰਿਆਂ ਦੀਆਂ ਦੁਆਵਾਂ ਸਾਡੇ ਕੈਂਡੀਡੇਟ ਦੇ ਨਾਲ ਨੇ, ਕਾਂਗਰਸ ਦੇ ਕੈਂਡੀਡੇਟ ਨਾਲ।
ਸੋ ਅੱਜ ਤੋਂ ਬਾਅਦ ਹੋਰ ਜਿਹੜਾ ਅ, ਵੱਖ-ਵੱਖ ਥਾਵਾਂ ਤੇ ਪ੍ਰਦਰਸ਼ਨ ਸ਼ੁਰੂ ਹੋਣਾ ਹੈ ਜਾਂ ਪ੍ਰਚਾਰ ਹੋਣਾ ਹੈ, ਸੋ ਆਮ ਤਰਨਤਾਰਨ ਦੇ ਵਾਸੀਆਂ ਨੂੰ ਕੀ ਕਹਿੰਦੇ ਹੋ, ਕਿਉਂਕਿ ਰਾਜਾ ਵੜਿੰਗ ਹੋਰਾਂ ਦੇ ਬਿਆਨ ਤੋਂ ਬਾਅਦ ਕਾਫੀ ਲੋਕ ਨਾਰਾਜ਼ ਵੀ ਨਜ਼ਰ ਆਏ ਨੇ?
ਤਰਨ ਤਾਰਨ ਵਾਸੀਆਂ ਨੂੰ ਮੇਰੀ ਇੱਕੋ ਹੀ ਬੇਨਤੀ ਹੈ, ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨੂੰ ਬਚਾਉਣਾ ਹੈ, ਜੇ ਉਹ ਚਾਹੁੰਦੇ ਨੇ ਵੀ ਪੰਜਾਬ ਨਾਲ ਪਿਆਰ ਹੈ, ਜੇ ਉਹ ਚਾਹੁੰਦੇ ਨੇ, ਕਿਉਂਕਿ ਸੈਂਟਰ ਸਰਕਾਰ ਪੰਜਾਬ ਨੂੰ ਕੈੜੀ ਅੱਖ ਨਾਲ ਦੇਖਦੀ ਹੈ, ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਰਾਹੁਲ ਗਾਂਧੀ ਜੀ ਦੇ ਹੱਥ ਤਾਕਤ ਅ, ਮਜ਼ਬੂਤ ਹੋਣ ਔਰ ਉਹਦੇ ਵਾਸਤੇ ਕਾਂਗਰਸ ਨੂੰ ਤੁਸੀਂ ਵੋਟ ਪਾਓ। ਇਸ ਵੇਲੇ ਵੀ ਰਾਹੁਲ ਗਾਂਧੀ ਜੀ ਨੇ ਸੈਂਟਰ ਦੀ ਸਰਕਾਰ ਨੂੰ ਗਧੀ ਗੇੜੇ 'ਚ ਪਾਇਆ ਹੋਇਆ, ਸੈਂਟਰ ਦੀ ਸਰਕਾਰ ਨੂੰ ਐਸੇ ਭੰਬਲ ਭੂਸੇ 'ਚ ਪਾਇਆ ਹੋਇਆ ਵੀ ਉਹਨਾਂ ਨੂੰ ਕੋਈ ਗੱਲ ਨਹੀਂ ਸੁਝਦੀ ਹੈਗੀ ਹੈ। ਇਸ ਕਰਕੇ ਬਹੁਤ ਜ਼ਰੂਰੀ ਹੈ ਵੀ ਕਾਂਗਰਸ ਦਾ ਹਿਤੈਸ਼ੀ, ਕਾਂਗਰਸ ਦਾ ਕੈਂਡੀਡੇਟ ਹੈ, ਉਹ ਜਿੱਤਣਾ ਚਾਹੀਦਾ। ਇਹਦੇ ਵਿੱਚ ਜੇ ਕਾਂਗਰਸ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਲੋਕਾਂ ਦਾ ਵੀ ਭਲਾ ਹੈ।
ਪਾਰਟੀ ਨੇ ਕਰਨਵੀਰ ਅ, ਵੀਰ ਜੀ ਨੂੰ, ਜਿਹੜੇ ਕਿ ਬੁਰਜ ਤੋਂ, ਉਹਨਾਂ ਨੂੰ ਟਿਕਟ ਦਿੱਤੀ ਹੈ। ਅਸੀਂ ਸਾਰੇ ਜਣੇ ਰਲ ਕੇ ਉਹਨਾਂ ਵਾਸਤੇ ਇੱਥੇ ਕੰਪੇਨ ਕਰਾਂਗੇ। ਮੈਂ ਸਭ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਜਿਤਾਓ।
ਸਰ, ਚਾਰ ਕੈਂਡੀਡੇਟ ਪੰਜ ਖਲੋਤੇ ਨੇ, ਕਿਸ ਤਰ੍ਹਾਂ ਦੇ ਆ? ਅਕਾਲੀ ਵੀ ਆ, ਬੀਜੇਪੀ ਆ।
ਦੇਖੋ, ਇਹ ਆਪਣਾ ਸੰਵਿਧਾਨ ਇਹ ਕਹਿ ਰਿਹਾ ਕਿ ਹਰ ਕਿਸੇ ਨੂੰ ਹੱਕ ਹੈ, ਉਹ ਆ ਕੇ ਚੋਣ ਲੜ ਸਕਦਾ ਹੈ। ਤੇ ਚਾਰ ਪਾਰਟੀਆਂ ਹੋਣ, ਪੰਜ ਹੋਣ, ਦਸ ਹੋਣ, ਇਹ ਸੰਵਿਧਾਨ ਸਾਡਾ ਉਹ ਜਿਹੜਾ ਅੰਬੇਦਕਰ ਸਾਹਿਬ ਨੇ ਸੰਵਿਧਾਨ ਦਿੱਤਾ, ਉਹਦੀ ਖੂਬਸੂਰਤੀ ਹੋਈ ਹੈ ਕਿ ਕੋਈ ਵੀ ਇਲੈਕਸ਼ਨ ਲੜ ਸਕਦਾ।
दो हज़ार सत्ताईस में विधानसभा चुनाव आ रहे हैं, उससे ठीक पहले इस चुनाव को किस तरीके से
ਸਰ, ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ ਕਾਂਗਰਸ ਵਾਸਤੇ?
ਮਾਹੌਲ ਅਜੇ ਅੱਜ ਦੇਖਿਆ ਤੁਸੀਂ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਨਾਲ ਕਾਗਜ਼ ਭਰਾਉਣ ਆਏ ਹੈ। ਇਸ ਤੋਂ ਲੱਗ ਰਿਹਾ ਕਿ ਕਾਂਗਰਸ ਜਿੱਤ ਵੱਲ ਵਧ ਰਹੀ ਹੈ।
ਆਮ ਪਾਰਟੀ ਨੇ ਸਰ ਜਿਹੜਾ ਹੁਣ ਤੱਕ ਚਾਰ ਸਾਲ ਲੰਘ ਗਏ ਆ, ਲੋਕ ਪਰੇਸ਼ਾਨ ਦਿਖਾਈ ਦੇ ਰਹੇ, ਕੀ ਕਹਿਣਾ ਚਾਹੁੰਦੇ ਹੋ?
ਰਵੀ ਜੀ ਯਾਰੋ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਕਹਿ ਰਹੇ ਸੀ ਕਿ ਜੀ ਅਸੀਂ ਆਮ ਘਰਾਂ ਦੇ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ, ਅਸੀਂ ਆਮ ਘਰ ਦਾ ਬੰਦਾ ਐਮਪੀ ਐਮਐਲਏ ਕਿਉਂ ਨਹੀਂ ਬਣ ਸਕਦਾ, ਅੱਜ ਉਹ ਤਕਰੀਰਾਂ ਕਿੱਥੇ ਹੈ?
ਚੰਨੀ ਕੁਝ ਕਹਿ ਰਹੇ ਹੋ ਵੀ ਸੁਣ।
ਇੱਕ ਬਾਣੀ ਦਾ ਫਰਮਾਨ ਹੈ ਕਿ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ, ਮਨ ਕਸੀਦਾਂ ਕਾਲੀਆਂ ਬਾਹਰ ਚਿੱਟਵੀਆਂ। ਬਾਹਰ ਇਹ ਸਾਰਾ ਕੁਝ ਦਿਖਾਉਂਦੇ ਕਿ ਅਸੀਂ ਸਾਰਾ ਕੁਝ ਸਹੀ ਹੈ, ਗੱਲਾਂ ਇਹ ਬਹੁਤ ਵਧੀਆ ਕਰਦੇ ਕਿ ਅਸੀਂ ਇਨਕਲਾਬੀ ਹੈ, ਫਿਰ ਇਨਕਲਾਬ ਹੈ ਕਿੱਥੇ ਹੈ? ਤੁਸੀਂ ਮੈਨੂੰ ਦੱਸੋ ਕਿ ਜਿੰਨੇ ਜਿਮਨੀ ਚੋਣਾਂ 'ਚ ਉਮੀਦਵਾਰ ਲਿਆਂਦੇ, ਸਾਰੇ ਦੂਸਰੀਆਂ ਪਾਰਟੀਆਂ 'ਚੋਂ। ਕਿਸੇ ਗਰੀਬ ਦਾ ਪੁੱਤ, ਕਿਸੇ ਕਿਸਾਨ ਦਾ ਪੁੱਤ ਐਮਪੀ ਨਹੀਂ ਬਣਾਇਆ ਰਾਜ ਸਭਾ ਦੇ ਵਿੱਚ, ਸਾਰੇ ਧਨਾਢ ਬੰਦੇ। ਕੋਈ ਕਿਸਾਨ ਦਾ ਮੁੰਡਾ ਹੈ? ਕੋਈ ਦਲਿਤ ਗਰੀਬ ਦਾ ਮੁੰਡਾ ਹੈ? ਕੋਈ ਦੱਸੋ ਪੰਜਾਬ ਹਿਤੈਸ਼ੀ ਕੋਈ ਬੰਦਾ ਇਹਨਾਂ ਨੂੰ ਲੱਭਦਾ ਹੀ ਨਹੀਂ ਹੈ। ਜਿਹੜਾ ਇਹਨਾਂ ਵਾਸਤੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਨੌਕਰੀਆਂ ਛੱਡੀਆਂ, ਜਿਹੜੇ ਨੌਜਵਾਨ ਇਹਨਾਂ ਦੇ ਝੂਠੇ ਇਨਕਲਾਬ ਨੂੰ ਦੇਖ ਕੇ ਅੱਗੇ ਆ ਗਏ, ਅੱਜ ਉਹ ਨੌਜਵਾਨ ਕਿੱਥੇ ਹੈ? ਤੇ ਜਦ ਚੋਣ ਆਉਂਦੀ ਹੈ ਤਾਂ ਅਕਾਲੀ ਦਲ ਚੋਂ ਲਿਆਉਂਦੇ ਹੈ, ਪਹਿਲਾਂ ਉਸੇ ਨੂੰ ਗਾਲਾਂ ਕੱਢ ਰਹੇ ਹੁੰਦੇ ਆ, ਪਹਿਲਾਂ ਉਸ ਨੂੰ ਨਸ਼ੇ ਵੇਚਣ ਵਾਲਾ ਕਹਿ ਰਹੇ ਹੁੰਦੇ, ਤੇ ਇਹਨਾਂ ਦੀ ਮਸ਼ੀਨ 'ਚ ਆ ਕੇ ਉਹ ਧੋ ਕੇ ਸਾਫ਼ ਹੋ ਜਾਂਦਾ।